ਉਸ ਬੰਦੇ ਨੇ ਕੀ ਕੀਤਾ? ਉਸ ਬੰਦੇ ਨੇ ਖੁਦ ਅੰਮ੍ਰਿਤਸਰ, ਲਾਹੌਰ, ਰਾਵਲਪਿੰਡੀ ਤੇ ਹੋਰ ਬਹੁਤ ਸਾਰੇ ਸ਼ਹਿਰਾਂ 'ਚ ਉਹ ਆਪ ਗਿਆ, ਜਦ ਕਿ ਉਹ ਐਮਐਸਸੀ ਦਾ ਪ੍ਰੋਫੈਸਰ ਸੀ, ਉਹਨੂੰ ਕੋਈ ਲੋੜ ਨਹੀਂ ਸੀ, ਉਹ ਪੱਤਰਕਾਰਾਂ ਵਾਲਾ ਕੰਮ ਕਰ ਰਿਹਾ ਸੀ। ਫਿਰ ਉਹਨੇ ਇੱਥੇ ਕੈਂਪ ਦੇ ਵਿੱਚ ਕੰਮ ਕੀਤਾ। ਜਿਹੜੇ ਸਟੂਡੈਂਟਸ ਉਸ ਤੋਂ ਬਾਅਦ ਉਹਦੇ ਸਟੂਡੈਂਟਸ ਬਣੇ ਉੱਧਰੋਂ ਆ ਕੇ ਜਾਂ ਇੱਥੇ ਰਹੇ, ਉਹਨਾਂ ਨੂੰ ਇੰਟਰਵਿਊ ਕੀਤਾ ਔਰ ਉਸ ਟਾਈਮ ਦੇ ਜਿਹੜੇ ਵੱਡੇ ਅਖਬਾਰ ਸੀ ਉਹਨਾਂ ਨੂੰ ਸਿਲੈਕਟ ਕੀਤਾ ਔਰ ਉਹਦੀ 300 ਪੇਜਾਂ ਦੀ ਕਿਤਾਬ ਆ ਜਿਹੜੀ। ਮੈਂ ਸਿਰਫ ਧੰਨਵਾਦ ਹੀ ਕਰਦਾ ਕਿ ਖਾਲਸਾ ਕਾਲਜ ਮੈਨੂੰ ਇੱਦਾਂ ਲੱਗਦਾ ਵੀ ਮੈਂ ਆਪਣੇ ਘਰ ਹੀ ਆਉਂਦਾ ਵਾਰ-ਵਾਰ, ਖਾਸ ਕਰਕੇ Punjabi ਡਿਪਾਰਟਮੈਂਟ, ਡਾਕਟਰ ਆਤਮ ਰੰਧਾਵਾ ਜੀ ਤੇ ਸਾਰਿਆਂ ਦਾ, ਕਿ ਜਦੋਂ ਮੈਂ ਕਾਲਜ 'ਚ ਹੁੰਦਾ ਸੀ ਉਦੋਂ ਵੀ ਜ਼ਿਆਦਾਤਰ ਕਾਲਜ ਨੂੰ ਇਹੀ ਲੱਗਦਾ ਸੀ ਕਿ ਮੈਂ Punjabi ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਵਾਂ, ਤੇ ਅੱਜ ਵੀ ਜ਼ਿਆਦਾਤਰ ਲੋਕ ਇਹੀ ਸਮਝਦੇ ਆ ਵੀ ਮੈਂ Punjabi ਡਿਪਾਰਟਮੈਂਟ ਸੀ, ਪਰ ਮੇਰਾ ਸਬਜੈਕਟ ਜਿਹੜਾ ਉਹ ਪੱਤਰਕਾਰੀ ਦਾ ਸਬਜੈਕਟ ਆ। ਤੇ ਜਿਹੜਾ ਮੇਰਾ ਪੇਪਰ ਸੀਗਾ ਉਹ ਓਰਲ ਹਿਸਟਰੀ, ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਸੋਸ਼ਲ ਮੀਡੀਆ ਦੇ ਨਾਲ ਸੰਬੰਧਿਤ ਸੀਗਾ। ਤੇ ਸੈਸ਼ਨ 'ਚ ਕਿਉਂਕਿ ਜਿਹੜਾ ਟੌਪਿਕ ਸੀ, ਸੈਸ਼ਨ ਦਾ ਟਾਈਟਲ ਸੀ, ਉਹ ਫਿਲਮ ਤੇ ਪੱਤਰਕਾਰੀ ਵੀ ਆ, ਤੇ ਮੈਨੂੰ ਇੱਦਾਂ ਲੱਗਾ ਕਿ ਤਿੰਨਾਂ ਨੂੰ ਡਿਸਪਲਿਨਸ ਨੂੰ ਜਿਹੜਾ ਵਾ ਮੈਂ ਰਿਪਰੈਜ਼ੈਂਟ ਕਰਦਾ, ਤੇ ਮੈਂ ਇੱਕ ਇੱਕ ਦੋ ਦੋ ਮਿੰਟ 'ਚ ਉਹ ਤਿੰਨਾਂ ਡਿਸਪਲਿਨਸ ਨੂੰ ਸੂਤਰਕ ਤੌਰ ਤੇ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਫਿਲਮਾਂ ਬਾਰੇ ਕਾਫੀ ਗੱਲ ਜਿਹੜੀ ਆ ਡਾਕਟਰ ਸਾਹਿਬ ਕਰ ਗਏ ਆ, ਸਿਰਫ ਮੈਂ ਇੱਥੋਂ ਇੰਨਾ ਕੁ ਐਡ ਕਰੂੰਗਾ ਕਿ ਬਹੁਤੀਆਂ ਫਿਲਮਾਂ ਅਸਲ 'ਚ ਵੰਡ ਤੇ ਨਹੀਂ ਬਣੀਆਂ ਹੈਗੀਆਂ। ਜਿਹੜੀ ਭਾਰਤੀ ਜੇ ਸਿਨੇਮਾ ਦੀ ਗੱਲ ਕਰੀਏ ਤਾਂ 1950 'ਚ ਪਹਿਲੀ ਜਿਹੜੀ ਬੰਗਾਲੀ ਫਿਲਮ ਬਣਦੀ ਹੈ, ਕਿਸਾਨਾਂ ਬਾਰੇ ਸੀ, 6 ਕਿਸਾਨ ਕਿੱਦਾਂ ਜਿਹੜਾ ਹੁਣ ਪੂਰਬੀ ਪਾਕਿਸਤਾਨ ਬਣ ਚੁੱਕਾ, ਉੱਥੋਂ ਕਲਕੱਤਾ ਆਉਂਦੇ ਆ ਤੇ ਉਹਨਾਂ ਦੀ ਜ਼ਿੰਦਗੀ ਕੀ ਜਿਹੜੀ ਆ ਉਹ ਬਣਦੀ ਆ।
ਪਾ ਦਾਂਗੇ।
ਦੇ ਉੱਤੇ ਫਿਲਮਾਂ ਅਗਲੀ ਵੀ ਜਿਹੜੀ ਫਿਲਮਾਂ ਦੀ ਤ੍ਰੈ ਲੜੀ ਆ ਕਿ ਉਹ ਰਿਤਵਿਕ ਘਟਕ ਦੀ ਬੰਗਾਲੀ ਦੀ ਫਿਲਮ ਹੈ। ਉਹ ਰਿਫਿਊਜੀ ਕੈਂਪਾਂ ਦੇ ਜਾਂ ਉਹ ਰਿਫਿਊਜੀ ਉਸ ਅਗਲੇ 10 ਸਾਲਾਂ 'ਚ ਜੋ ਜਿਹੜੇ ਉੱਧਰੋਂ ਆਏ ਆ ਉਹਨਾਂ ਦੀ ਜ਼ਿੰਦਗੀ ਨੂੰ ਉਹ ਜਿਹੜਾ ਆ ਉਹ ਦਿਖਾ ਰਹੇ ਆ। ਲਿਟਰੇਚਰ ਦੀ ਗੱਲ ਕਰੀਏ ਤਾਂ ਖੁਸ਼ਵੰਤ ਸਿੰਘ ਦੀ ਟ੍ਰੇਨ ਟੂ ਪਾਕਿਸਤਾਨ ਤੇ ਗਰਮ ਹਵਾ ਬਣੀ ਆ। ਲੇਕਿਨ ਜਿੱਥੇ ਪੰਜਾਬ ਜਦੋਂ ਪਰਦੇ ਤੇ ਆਉਂਦਾ ਤਾਂ ਉਹ ਸਭ ਤੋਂ ਜਿਹੜਾ ਸਟਰੋਂਗ ਜਿਹੜਾ ਸਾਡੇ ਕੋਲ ਦ੍ਰਿਸ਼ ਆਉਂਦਾ ਉਹ ਤਮਸ ਦੇ ਜ਼ਰੀਏ ਆਉਂਦਾ। ਜਿਹੜਾ ਭੀਸ਼ਮ ਸਾਹਨੀ ਹੈ Punjabi ਸੀਗੇ, ਲਿਖਿਆ ਉਹਨਾਂ ਨੇ ਹਿੰਦੀ ਦੇ ਵਿੱਚ ਉਹ ਵੱਡਕਰੀ ਨਾਵਲ ਆ, ਤੇ ਉਹਨੂੰ ਗੋਵਿੰਦ ਨਿਹਲਾਨੀ ਜਿਹੜੇ ਆ ਉਹ ਇੱਕ ਸੀਰੀਅਲ ਦੇ ਰੂਪ 'ਚ ਦੂਰਦਰਸ਼ਨ ਤੇ ਸਾਡੇ ਕੋਲ ਲੈ ਕੇ ਆਉਂਦੇ। ਉਹ 'ਚੋਂ ਅਸੀਂ ਦੇਖਦੇ ਹਾਂ ਜਿਹੜੇ ਟਰੋਮੇ ਦੀ ਗੱਲ ਬਾਰ-ਬਾਰ ਹੋ ਰਹੀ ਆ, ਪੰਜਾਬ ਦੀ ਸਾਂਝੀਵਾਲਤਾ ਦੇ ਜ਼ਰੀਏ ਵੀ ਹੋ ਰਹੀ ਆ, ਉਹ ਅਸੀਂ ਤਮਸ ਦੇ ਵਿੱਚ ਜਿਹੜਾ ਦੇਖਦੇ ਹਾਂ। ਤੇ ਉਸ ਤੋਂ ਅੱਗੇ ਫਿਰ ਦੀਪਾ ਮਹਿਤਾ ਜਿਹੜੀ ਆ ਉਹ ਵਾਰ-ਵਾਰ ਵੰਡ ਦੇ ਕੋਲ ਵਾਪਸ ਜਾਂਦੀ ਆ। ਉਹ ਜਿਹੜੀ ਉਹਦੀ 1947 ਅਲਖ ਫਿਲਮ ਆ, ਤੇ ਉਸ ਤੋਂ ਬਾਅਦ ਉਹਨੇ ਅੱਗੇ ਵੀ ਇਹਦੇ ਬਾਰੇ ਗੱਲ ਕੀਤੀ ਆ, ਲੇਕਿਨ ਸਾਡੇ ਕੋਲ ਪਿੰਜਰ ਦੀ ਗੱਲ ਡਾਕਟਰ ਸਾਹਿਬ ਕਰ ਚੁੱਕੇ ਆ। ਮੈਂ ਇੱਥੇ ਸਿਰਫ ਇੰਨਾ ਇਹਦੇ 'ਚ ਜੋੜਨਾ ਚਾਹੁੰਦਾ ਹਾਂ ਕਿ ਪਿੰਜਰ ਜਦ ਤੁਸੀਂ ਨਾਵਲ ਪੜ੍ਹਦੇ ਹੋ, ਕਿਉਂਕਿ ਇੱਥੇ ਮੈਂ ਇੱਕ ਇੰਟਰਡਿਸਪਲਿਨਰੀ ਡਾਇਲੋਗ ਦੀ ਬੇਸਿਕ ਗੱਲ ਕਰਨ ਲਈ ਖੜਾ ਹੋਇਆ ਕਿ ਬਾਰ-ਬਾਰ ਜਿਹੜੇ ਗੈਪਸ ਦੀ ਅਸੀਂ ਗੱਲ ਕਰ ਰਹੇ ਹਾਂ, ਲਿਟਰੇਚਰ ਦੀ ਵੀ ਗੱਲ ਹੋਈ ਆ, ਨਾਟਕਾਂ ਦੀ ਵੀ ਗੱਲ ਹੋਈ ਆ, ਕਿ ਉਹਨਾਂ 'ਚ ਕਿਉਂ ਉਹ ਗੈਪਸ, ਉਹ ਸੈਂਸੀਬਿਲਿਟੀਜ਼ ਕਿਉਂ ਨਹੀਂ ਆ ਰਹੀਆਂ। ਮੈਨੂੰ ਲੱਗਦਾ ਕਿ ਜਿਹੜਾ ਇੰਟਰ ਡਾਇਲੋਗ ਆ ਬਿਟਵੀਨ ਸਾਰੀਆਂ ਫੈਕਲਟੀਜ਼, ਉਹ ਨਹੀਂ ਹੋ ਰਿਹਾ। ਜਿਹੜੀਆਂ ਦੂਸਰੀਆਂ ਫੈਕਲਟੀਜ਼ 'ਚ ਉਹਦੇ ਬਾਰੇ ਕੰਮ ਹੋ ਰਿਹਾ, ਉਹ ਉੱਥੇ ਉਸ ਡਾਇਲੋਗ ਨਾ ਹੋਣ ਕਰਕੇ ਉਹ ਜਾਂ ਤਾਂ ਰੈਪੀਟੀਸ਼ਨ ਹੋ ਰਹੀ ਆ ਜਾਂ ਉਹ ਐਸੈਂਸ ਜਿਹੜਾ ਵਾ ਜਿਹੜਾ ਦੂਜੀ ਕਿਸੇ ਵਿਧਾ ਨੇ ਫੜ ਲਿਆ ਵਾ। ਖਾਸ ਕਰਕੇ ਸਾਹਿਤ ਜਿਹੜਾ ਸਮਕਾਲੀ ਸਾਹਿਤ, ਮੈਂ ਪਿਛਲੇ 2.5 ਦਹਾਕੇ ਦੇ ਫਿਕਸ਼ਨ ਦੀ ਵੀ ਜੇ ਗੱਲ ਕਰਾਂ ਤਾਂ ਉਹ ਬਾਰ-ਬਾਰ ਜਿਹੜਾ ਆ ਨੋਸਟੈਲਜੀਆ ਨੂੰ ਹੀ ਰੀਕ੍ਰੀਏਟ ਕਰੀ ਜਾ ਰਿਹਾ ਆ। ਉਹ ਜਿਹੜੀ ਉਹਦੀ ਸੈਂਸੀਬਿਲਿਟੀ ਉੱਥੇ ਤੱਕ ਨਹੀਂ ਜਾਂਦਾ। ਉਹਦਾ ਕਾਰਨ ਇਹ ਹੈ ਜਿਹੜੀ ਇੰਟਰਡਿਸਪਲਿਨਰੀ ਅਪਰੋਚ ਜਿਹੜੀ ਆ ਨਹੀਂ ਹੈਗੀ। ਜਿਸ ਤਰ੍ਹਾਂ ਇੱਥੇ ਮੈਂ ਧਰਮ ਦੀ ਗੱਲ ਹੋਈ ਆ, ਮੰਟੋ ਫਿਲਮ ਦਾ ਜ਼ਿਕਰ ਕਰੂੰਗਾ, ਨੰਦਿਤਾ ਦਾਸ ਉਹਨਾਂ ਨੇ ਬਣਾਈ ਆ, ਮੰਟੋ ਦੀ ਬਾਇਓਗ੍ਰਾਫੀ ਆ, ਲੇਕਿਨ ਉਹ 'ਚ ਜਿਹੜਾ ਸਭ ਤੋਂ ਇੰਪੋਰਟੈਂਟ ਸੀਨ ਆ ਉਹ ਆ ਜਦੋਂ ਮੰਟੋ ਫੈਸਲਾ ਕਰਦਾ ਹੈ ਪਾਕਿਸਤਾਨ ਜਾਣ ਦਾ। ਜੇ ਸਿੱਖ ਨਜ਼ਰੀਏ ਤੋਂ ਗੱਲ ਕਰਾਂ ਤਾਂ ਇੱਕ ਜਿਸ ਤਰ੍ਹਾਂ ਕੋਈ ਸਿੱਖ ਬੱਜਰ ਕੁਰਹਿਤੀਆ ਮੰਨਿਆ ਜਾਂਦਾ, ਮੰਟੋ ਉਸ ਤਰ੍ਹਾਂ ਦਾ ਇੱਕ ਇਨਸਾਨ ਆ, ਉਹਦੀ ਆਇਡੈਂਟੀਟੀ ਮੁਸਲਮਾਨ ਵਾਲੀ ਆਇਡੈਂਟੀਟੀ ਨਹੀਂ ਆ। ਲੇਕਿਨ ਜਦੋਂ ਉਹਦਾ ਦੋਸਤ ਉਹਨੂੰ ਇਹ ਦੱਸਦਾ ਆ ਕਿ ਮੈਂ ਲਗਭਗ ਤੇਰਾ ਪਰਿਵਾਰ ਮਾਰ ਦੇਣ ਲੱਗਿਆ ਸੀ, ਸ਼ਾਮ ਚੱਡਾ ਇਹ ਦੱਸਦਾ ਆ, ਤਾਂ ਉਹਨੂੰ ਰੀਅਲਾਈਜ਼ ਹੁੰਦਾ ਕਿ ਮੰਟੋ ਮੁਸਲਮਾਨ ਆ, ਉਹਨੂੰ ਜਾਣਾ ਪਊਗਾ। ਜਿਸ ਤਰ੍ਹਾਂ ਉਹ ਬਿਨਾਂ ਬੋਲੇ ਮੰਟੋ ਦੇ ਐਕਸਪ੍ਰੈਸ਼ਨ ਆ ਜਿਹੜੇ ਆ ਉਹ ਸਾਹਿਤ ਦੇ ਸ਼ਬਦਾਂ 'ਚ ਨਹੀਂ ਤੁਸੀਂ ਕੈਪਚਰ ਕਰ ਸਕਦੇ, ਲੇਕਿਨ ਉਹ ਫਿਲਮ ਦੇ ਜਿਹੜੇ ਪਰਦਾ ਆ, ਫਿਲਮ ਦਾ ਜਿਹੜਾ ਕੈਮਰਾ ਆ, ਉਹ ਉਹਨੂੰ ਕੈਪਚਰ ਕਰਦਾ ਆ। ਸੋ ਫਿਲਮ ਦੇ ਬਾਰੇ ਇੰਨੀ ਕੁ ਗੱਲ, ਲਾਸਟ ਤੇ ਫਿਲਮ ਦੀ ਇੰਨੀ ਗੱਲ ਹੈ ਕਿ ਜਿਹੜੀ ਅਪਰੂਟਮੈਂਟ ਉਹ ਬਾਰ-ਬਾਰ ਆਉਂਦੀ ਆ। ਸਾਡੇ ਕੋਲ ਨਵੀਂ ਫਿਲਮ ਆਈ ਆ ਸਰਦਾਰ ਕਾ ਗ੍ਰੈਂਡਸਨ, ਉਹਦੇ ਵਿੱਚ ਵੀ ਇਹੀ ਮਿਲਦਾ ਕਿ ਜਿਹੜੀ ਉਹਦੀ ਦਾਦੀ ਆ ਉਹ ਜਾਣਾ ਚਾਹੁੰਦੀ ਆ। ਲੇਕਿਨ ਜਦੋਂ ਅਸੀਂ ਟਰਾਮਾ ਦੀ ਗੱਲ ਬਾਰ-ਬਾਰ ਕਰਦੇ ਆ ਤਾਂ ਜਾਂ ਹੇਰਵੇ ਦੀ ਗੱਲ ਬਾਰ-ਬਾਰ ਕਰਦੇ ਆ, ਕੀ ਸੱਚਮੁੱਚ ਸਾਰੇ ਜਾਣਾ ਚਾਹੁੰਦੇ ਆ, ਆਪਣਾ ਉੱਥੇ ਉਹ ਜਗ੍ਹਾ ਦੇਖਣੀ ਚਾਹੁੰਦੇ ਆ ਜਾਂ ਉੱਥੇ ਵਾਪਸ ਮੁੜਨਾ ਚਾਹੁੰਦੇ ਆ? ਤਾਂ ਮੇਰੇ ਕੋਲੇ ਦੋ ਐਗਜ਼ਾਮਪਲਸ ਹੈਗੀਆਂ। ਮੈਂ ਹੁਣ ਓਰਲ ਹਿਸਟਰੀ ਇੱਥੇ ਜੋੜ ਦਿੰਦਾ ਆ ਨਾਲ ਕਿ ਇੱਕ ਸੰਸਥਾ ਦੇ ਨਾਲ ਜੋੜ ਕੇ ਮੈਂ, ਜਿਸ ਸੰਸਥਾ ਨੇ 10,000 ਚਸ਼ਮਦੀਦ ਗਵਾਹ ਜਿਨ੍ਹਾਂ ਨੇ ਆਪਣੇ ਪਿੰਡੇ ਉੱਤੇ 47 ਹੰਢਾਈ ਆ, 10,000 ਆਈ ਵਿਟਨੈਸਸ ਨੂੰ ਰਿਕਾਰਡ ਕੀਤਾ ਓਰਲ ਹਿਸਟਰੀ ਦੇ ਜ਼ਰੀਏ, ਉਹਦੇ ਚ ਕਰੀਬ 100 ਇੰਟਰਵਿਊਜ਼ ਜਿਹੜੇ ਆ ਉਹ ਮੈਨੂੰ ਕਰਨ ਦਾ ਮੌਕਾ ਮਿਲਿਆ। ਤਾਂ ਉਹਦੇ ਵਿੱਚ ਇੱਕ 90 ਸਾਲ ਦੀ ਜਿਹੜੀ ਕਿ ਇੱਥੇ ਬੰਦਾ ਉਹਦੀ ਨਾਨੀ ਨੂੰ ਮੈਂ ਇੰਟਰਵਿਊ ਕੀਤਾ, ਤਾਂ ਉਹ ਇੱਕ ਔਰਤ ਦੀ ਵੀ ਨਾਲ ਹੀ ਗੱਲ ਆ ਜਾਣੀ ਆ ਕਿ ਜਦੋਂ ਤੁਰਨ ਦਾ ਟਾਈਮ ਆਇਆ ਤਾਂ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਕਹਿਤਾ ਵੀ ਘਰ 'ਚ ਜਿਹੜਾ ਖੂਹ ਆ, ਚਾਰ ਭੈਣਾਂ ਸੀ, ਇੱਕ ਗੋਦੀ 'ਚ ਸੀ, ਸਭ ਤੋਂ ਵੱਡੀ ਨੂੰ ਕਿਹਾ ਵੀ ਸਭ ਤੋਂ ਛੋਟੀ ਨੂੰ ਗੋਦੀ 'ਚ ਚੱਕ ਲਾ, ਬਾਕੀ ਚਾਰੇ ਖੂਹ 'ਚ ਉਤਰ ਜਾਓ।
ਤੇ ਇੱਕ ਪੁਆਇੰਟ ਆਉਂਦਾ ਜਿੱਥੇ ਤਿੰਨ ਲਾਸ਼ਾਂ ਉਹਦੇ ਸਾਹਮਣੇ ਖੂਹ 'ਚ ਤਰ ਰਹੀਆਂ, ਉਹ ਲੰਮੀ, ਤੇ ਪਤਾ ਨਹੀਂ ਕੀ ਹੁੰਦਾ, ਜਿਹੜੇ ਘਰ ਦੇ ਮੇਲ ਆ ਉਹ ਦੂਜੀ ਸਾਈਡ ਤੇ ਜਾ ਚੁੱਕੇ ਹੁੰਦੇ ਜਾਂ ਉਹਦੇ ਲਈ ਜਾ ਚੁੱਕੇ ਹੁੰਦੇ ਆ, ਉਹ ਵਾਪਸ ਆਉਂਦੇ ਤੇ ਉਹ ਕਹਿੰਦੇ ਵੀ ਨਹੀਂ, ਤੂੰ ਸਾਰੀਆਂ ਬਾਹਰ ਆਇਓ। ਤੇ ਉਹ ਅੱਜ ਜਦੋਂ ਇਹ ਗੱਲ ਸੁਣਾ ਰਹੀ ਆ ਤੇ ਮੈਂ ਉਹਨੂੰ ਪੁੱਛਦਾ ਕਿ ਤੁਸੀਂ ਹੁਣ ਉੱਥੇ ਜਾਣਾ ਚਾਹੁੰਦੇ ਹੋ ਆਪਣਾ ਘਰ? ਤੇ ਉਹ ਕਹਿੰਦੀ, ਮੈਂ ਉਹ ਖੂਹ ਵੇਖਣ ਕਿਉਂ ਜਾਵਾਂ, ਮੈਂ ਉੱਥੇ ਕਿਉਂ ਜਾਵਾਂ? ਜਾਂ ਇੱਕ ਭੇਲ ਦੇ ਵਿੱਚ ਸਰਦਾਰ ਜੀ, ਉਹਨਾਂ ਨੇ ਸਾਰੀ ਉਮਰ ਨੌਕਰੀ ਕੀਤੀ, ਉੱਧਰੋਂ ਆ ਕੇ ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦਾ ਮੈਨੂੰ ਤਾਂ ਮਾਰ ਦੇਣਗੇ, ਮੈਂ ਕਿਉਂ ਜਾਵਾਂ? ਮਤਲਬ ਜਿਹੜਾ ਉਹ ਟਰਾਮਾ ਵਾ ਉਹ ਉਵੇਂ ਦਾ ਉਵੇਂ ਵਰਕ ਕਰ ਰਿਹਾ ਆ। ਹੁਣ ਮੈਂ ਪੱਤਰਕਾਰੀ ਦੀ ਗੱਲ ਕਰ ਦਿੰਦਾ ਲਾਸਟ ਦੇ ਉੱਤੇ। ਇੱਕ ਪ੍ਰੋਫੈਸਰ ਦਰਬਾਰਾ ਸਿੰਘ ਹੋਏ ਆ, ਤੁਹਾਡੇ ਲਈ ਸ਼ਾਇਦ ਹੋ ਸਕਦਾ ਇਹ ਗੱਲ ਨਵੀਂ ਨਾ ਹੋਵੇ, ਜਦੋਂ ਮੈਨੂੰ ਪਤਾ ਲੱਗੀ ਸੀ। ਉਹ MSc ਉਹਨਾਂ ਨੇ 1927 ਦੇ ਵਿੱਚ ਕੀਤੀ ਤੇ ਉਹ ਖਾਲਸਾ ਕਾਲਜ ਦੇ ਵਿੱਚ ਪੜ੍ਹਾ ਰਹੇ ਸੀ ਸਾਇੰਸ ਡਿਪਾਰਟਮੈਂਟ ਦੇ ਵਿੱਚ, KHALSA COLLGE AMRITSAR ਦੇ ਵਿੱਚ, ਜਦੋਂ 47 ਹੋਇਆ। ਤੇ ਪੱਤਰਕਾਰੀ ਨੇ ਜਿਸ ਤਰ੍ਹਾਂ ਨਹੀਂ 47 ਨੂੰ ਕਵਰ ਕੀਤਾ, ਜਾਂ ਜਿੱਦਾਂ ਅੱਜ ਵੀ 47 ਦਾ ਪੁਨਰ ਚਿੰਤਨ ਸਾਨੂੰ ਪੱਤਰਕਾਰੀ 'ਚ ਨਹੀਂ ਨਜ਼ਰ ਆਉਂਦਾ, ਸਿਰਫ 15 ਅਗਸਤ ਨੂੰ ਕੁਝ ਸੁਤੰਤਰਤਾ ਸੈਨਾਨੀਆਂ ਦੀਆਂ ਜਾਂ ਜਿਹੜੇ ਆਈ ਵਿਟਨੈਸਸ ਹੈਗੇ ਆ ਉਹਨਾਂ ਦੀਆਂ ਛੋਟੀਆਂ ਛੋਟੀਆਂ ਭਾਵੁਕ ਜਿਹੀਆਂ ਸਟੋਰੀਆਂ ਲਾ ਕੇ ਅਸੀਂ 15 ਅਗਸਤ ਆਜ਼ਾਦੀ ਮਨਾ ਲੈਂਦੇ ਹਾਂ, ਪੱਤਰਕਾਰੀ ਉਵੇਂ ਕਰ ਲੈਂਦੀ ਆ। ਲੇਕਿਨ ਉਸ ਬੰਦੇ ਨੇ ਕੀ ਕੀਤਾ? ਉਸ ਬੰਦੇ ਨੇ ਖੁਦ ਅੰਮ੍ਰਿਤਸਰ, ਲਾਹੌਰ, ਰਾਵਲਪਿੰਡੀ ਤੇ ਹੋਰ ਬਹੁਤ ਸਾਰੇ ਸ਼ਹਿਰਾਂ 'ਚ ਉਹ ਆਪ ਗਿਆ, ਜਦ ਕਿ ਉਹ MSc ਦਾ ਪ੍ਰੋਫੈਸਰ ਸੀ, ਉਹਨੂੰ ਕੋਈ ਲੋੜ ਨਹੀਂ ਸੀ, ਉਹ ਪੱਤਰਕਾਰਾਂ ਵਾਲਾ ਕੰਮ ਕਰ ਰਿਹਾ ਸੀ। ਫਿਰ ਉਹਨੇ ਇੱਥੇ ਕੈਂਪ ਦੇ ਵਿੱਚ ਕੰਮ ਕੀਤਾ, ਜਿਹੜੇ ਸਟੂਡੈਂਟਸ ਉਸ ਤੋਂ ਬਾਅਦ ਉਹਦੇ ਸਟੂਡੈਂਟਸ ਬਣੇ ਉੱਧਰੋਂ ਆ ਕੇ ਜਾਂ ਇੱਥੇ ਰਹੇ, ਉਹਨਾਂ ਨੂੰ ਇੰਟਰਵਿਊ ਕੀਤਾ ਔਰ ਉਸ ਟਾਈਮ ਦੇ ਜਿਹੜੇ ਵੱਡੇ ਅਖਬਾਰ ਸੀ ਉਹਨਾਂ ਨੂੰ ਸਿਲੈਕਟ ਕੀਤਾ ਔਰ ਉਹਦੀ 300 ਪੇਜਾਂ ਦੀ ਕਿਤਾਬ ਆ ਜਿਹੜੀ ਡੇ ਵਾਈਜ਼ ਤਰੀਕ ਤੇ ਦਿਨ ਤੇ ਜਗ੍ਹਾ ਦੱਸਦੀ ਹੋਈ ਦੱਸਦੀ ਆ ਵੀ ਅੱਜ ਇੱਥੇ ਇੰਨੇ ਬੰਦੇ ਇਸ ਧਰਮ ਦੇ ਬੰਦੇ ਨੇ ਵੱਢੇ, ਅੱਜ ਇੱਥੇ ਆਹ ਟ੍ਰੇਨ ਰੋਕੀ ਗਈ, ਅੱਜ ਆਹ ਰਿਫਿਊਜੀ ਕੈਂਪ ਦੇ ਉੱਤੇ ਹਮਲਾ ਹੋਇਆ। ਇੱਕ ਇੱਕ ਡਿਟੇਲ ਉਹ ਦਿੰਦਾ ਆ। ਇੱਕ ਸਾਇੰਸ ਦਾ ਪ੍ਰੋਫੈਸਰ ਜਿਹੜਾ ਪੱਤਰਕਾਰੀ ਦੇ ਰੂਪ 'ਚ ਉਹ ਕਿਤਾਬ ਸਾਡੇ ਸਾਹਮਣੇ ਲੈ ਕੇ ਆਉਂਦਾ। ਲਾਸਟ ਗੱਲ ਮੈਂ ਇੱਥੇ ਕਰਨੀ ਆ ਕਿ ਇੰਟਰਡਿਸਪਲਿਨਰੀ ਦੀ ਲੋੜ ਕਿਉਂ ਆ। ਜਦੋਂ ਇਹ ਕਿਤਾਬ ਮੈਨੂੰ ਲੱਭੀ, ਮੈਂ ਪੰਜਾਬ ਦੇ ਇੱਕ ਬਹੁਤ ਵੱਡੇ ਹਿਸਟੋਰੀਅਨ ਨੂੰ ਫੋਨ ਕੀਤਾ ਕਿ ਸਰ, ਮੈਨੂੰ ਇੱਕ ਇਸ ਤਰ੍ਹਾਂ ਦੀ ਕਿਤਾਬ ਲੱਭੀ ਆ ਤੇ ਇਹ ਜਰਨਲਿਸਟਿਕ ਐਂਗਲ ਤੋਂ ਬਹੁਤ ਇੰਪੋਰਟੈਂਟ ਕਿਤਾਬ ਆ, ਕਿਉਂਕਿ ਇਹ ਜਿਹੜਾ ਜਰਨਲਿਜ਼ਮ ਦੇ ਬੇਸਿਕਸ ਆ 5W1H, ਉਹਨਾਂ ਨੂੰ ਕਵਰ ਕਰਦੇ ਹੋਏ ਸਾਨੂੰ ਇੰਸੀਡੈਂਟ ਦੱਸਦੀ ਆ, ਸਾਨੂੰ ਬੰਦੇ ਦੱਸਦੀ ਆ, ਸਾਨੂੰ ਥਾਵਾਂ ਦੱਸਦੀ ਆ ਜਿੱਥੇ ਇਹ ਹੋਇਆ ਆ। ਤੇ ਉਹ ਕਹਿੰਦੇ ਕਿ ਤੇ ਮੈਂ ਹਿਸਟਰੀ ਦੇ ਤਰੀਕੇ ਨਾਲ ਇਹਨੂੰ ਜਿਹੜਾ ਆ ਥਿਓਰਾਈਜ਼ ਕਰਨਾ ਚਾਹੁੰਦਾ ਕਿ ਤੁਹਾਡੇ ਕੋਲੋਂ ਹਿਸਟੋਰੀਕਲ ਪਰਸਪੈਕਟਿਵ ਲੈਣਾ ਚਾਹੁੰਦਾ ਆ, ਤੁਸੀਂ ਹਿਸਟਰੀ ਦੇ ਬਹੁਤ ਵੱਡੇ ਸਾਡੇ ਪੰਜਾਬ ਦੇ ਪ੍ਰੋਫੈਸਰ ਹੋ, ਮੈਂ ਚਾਹੁੰਦਾ ਤੁਹਾਡੇ ਨਾਲ ਮੈਂ ਕਿਤਾਬ ਡਿਸਕਸ ਕਰਾਂ। ਤੇ ਉਹ ਮੈਨੂੰ ਬੜੇ ਗੁੱਸੇ ਨਾਲ ਫੋਨ ਤੇ ਕਹਿੰਦੇ ਆ, ਯਾਰ ਕਦੋਂ ਤੱਕ ਵੰਡ ਨੂੰ ਹੀ ਰੋਈ ਜਾਓਗੇ, ਹੋਰ ਬੜੇ ਸਬਜੈਕਟ ਆ, ਉਹਨਾਂ ਤੇ ਕੰਮ ਕਰ ਲਓ। ਤੇ ਮੈਨੂੰ ਖੁਸ਼ੀ ਹੋਈ ਕਿ ਮੈਨੂੰ ਪਤਾ ਨਹੀਂ ਭੁਲੇਖਾ ਲੱਗਾ ਜਾਂ ਸੱਚੀ ਵੀ ਉਹਨਾਂ ਨੂੰ ਵੀ ਮੈਂ ਇਸ ਮੇਲੇ 'ਚ ਕਿਤੇ ਘੁੰਮਦੇ ਸ਼ਾਇਦ ਦੇਖਿਆ। ਤੇ ਲਾਸਟ ਤੇ ਮੈਂ ਬਸ ਇੰਨਾ ਹੀ ਕਹਿਣਾ ਵਾ ਕਿ ਜਦੋਂ ਤੱਕ ਅਸੀਂ ਇਸ ਇੰਟਰਡਿਸਪਲਿਨਰੀ ਡਿਸਕੋਰਸ ਤੱਕ ਨਹੀਂ ਪਹੁੰਚਾਂਗੇ, ਤਦ ਤੱਕ ਸਾਡੇ ਕੋਲ ਜਿਹੜਾ ਆ ਰਿਜ਼ਲਟ ਉਹ ਨਹੀਂ ਆਊਗਾ। ਤੇ ਜਿਹੜੀ ਐਕਸੈਸਿਬਿਲਟੀ ਵਧਾਈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਨੇ, ਟੈਕਨੋਲੋਜੀ ਨੇ, ਅਸੀਂ 10,000 ਇੰਟਰਵਿਊਜ਼ ਰਿਕਾਰਡ ਕੀਤੇ ਆ, ਲੇਕਿਨ ਉਹ 10,000 ਇੰਟਰਵਿਊਜ਼ ਦਾ ਮਿਲੀਅਨ ਆਵਰਸ ਦਾ, ਘੰਟਿਆਂ ਦਾ ਡਾਟਾ ਜਿਹੜਾ ਸਾਂਭਣਾ ਵਾ ਤੇ ਉਹਦੀ ਜਿਹੜੀ ਸਿਕਿਉਰਿਟੀ ਆ ਤੇ ਉਹਨੂੰ ਐਨਾਲਾਈਜ਼ ਕਰਨਾ ਆ, ਉਹਦੇ ਵਿੱਚ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਸਾਡੀ ਹੈਲਪ ਕਰ ਸਕਦੀ ਆ। ਲੇਕਿਨ ਜਿਹੜਾ ਪਬਲਿਕ ਐਕਸੈਸ ਦਾ ਮਸਲਾ, ਜਿੱਦਾਂ ਸਾਵਨ ਧਾਮੀ ਆ YouTube ਦੇ ਉੱਤੇ ਉਹਨੂੰ ਸ਼ੇਅਰ ਕਰਦੇ ਆ, ਡੀਪ ਫੇਕ ਤੇ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਉਹਦੇ ਨਾਲ ਉਹਨੂੰ ਡਿਸਟੋਰਟ ਕਰਕੇ ਪੋਲੀਟੀਕਲੀ ਮਿਸਯੂਜ਼।